ਸਰਦੀਆਂ ਦੇ ਮੌਸਮ ਦੇ ਵਿੱਚ ਸਾਨੂੰ ਅਜਿਹੀਆਂ ਚੀਜ਼ਾਂ ਦਾ ਸੇਵਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਜਿਹੜੇ ਸਾਡੇ ਸਰੀਰ ਨੂੰ ਅੰਦਰੋਂ ਗਰਮ ਰੱਖਣ ਦੇ ਵਿੱਚ ਮਦਦ ਕਰਦੀਆਂ ਨੇ ਤੇ ਅਸੀਂ ਮੌਸਮੀ ਬਿਮਾਰੀਆਂ ਤੋਂ ਵੀ ਦੂਰ ਰਹਿੰਦੇ ਹਾਂ। ਇਸੇ ਦੇ ਨਾਲ ਹੀ ਅਜਿਹੇ ਭੋਜਨ ਸਾਡੀ ਇਮਿਊਨਿਟੀ ਨੂੰ ਵਧਾਉਣ ਦੇ ਵਿੱਚ ਵੀ ਫਾਇਦੇਮੰਦ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਿਹਤਮੰਦ ਭੋਜਨ ਦੀ ਸੂਚੀ ਦੇ ਵਿੱਚ ਬਾਜਰਾ ਵੀ ਸ਼ਾਮਲ ਹੈ। ਲੋਕ ਸਰਦੀਆਂ ਦੇ ਵਿੱਚ ਬਾਜਰੇ ਤੋਂ ਬਣੀ ਰੋਟੀ ਦਾ ਸੇਵਨ ਵੀ ਬਹੁਤ ਕਰਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਜੇਕਰ ਤੁਸੀਂ ਬਾਜਰੇ ਦੇ ਆਟੇ ਨਾਲ ਕੁਝ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਇਸ ਦੇ ਦੁੱਗਣੇ ਫਾਇਦੇ ਮਿਲਣਗੇ? ਆਓ ਜਾਣਦੇ ਹਾਂ ਕਿ ਬਾਜਰੇ ਦੇ ਨਾਲ ਖਾਣ ਵਾਲੀਆਂ ਕਿਹੜੀਆਂ ਚੀਜ਼ਾਂ ਸਿਹਤ ਲਈ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਬਾਜਰਾ ਸਰਦੀਆਂ ਦਾ ਸੁਪਰਫੂਡ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਪਾਏ ਜਾਣ ਵਾਲੇ ਪੋਸ਼ਕ ਤੱਤ ਨਾ ਸਿਰਫ ਸਰੀਰ ਦੇ ਵਿੱਚ ਤੱਤਾਂ ਦੀ ਕਮੀ ਨੂੰ ਪੂਰਾ ਕਰਦੇ ਨੇ, ਸਗੋਂ ਜ਼ੁਕਾਮ ਤੋਂ ਬਚਾਉਣ 'ਚ ਮਦਦ ਵੀ ਕਰਦੇ ਨੇ। ਇਹ ਸਰੀਰ ਨੂੰ ਅੰਦਰੋਂ ਅੰਦਰੀ ਗਰਮ ਵੀ ਰੱਖਦੇ ਨੇ। ਤੁਸੀਂ ਬਾਜਰੇ ਦੀ ਰੋਟੀ, ਦਲੀਆ, ਪਰਾਂਠਾ, ਪੂਰੀ ਤੇ ਹੋਰ ਕਈ ਚੀਜ਼ਾਂ ਬਣਾ ਕੇ ਇਸ ਦਾ ਸੇਵਨ ਕਰ ਸਕਦੇ ਹੋ। ਬਾਜਰੇ ਦਾ ਸੇਵਨ ਫਾਈਬਰ ਦੇ ਨਾਲ ਭਰਪੂਰ ਸਬਜ਼ੀਆਂ ਦੇ ਨਾਲ ਕਰਨਾ ਚਾਹੀਦਾ ਹੈ। ਫਾਈਬਰ ਦੇ ਨਾਲ ਭਰਪੂਰ ਸਬਜ਼ੀਆਂ ਦੇ ਨਾਲ ਇਸ ਦਾ ਸੇਵਨ ਕਰਨ ਦੇ ਨਾਲ ਇਸ ਦਾ ਪਾਚਨ ਆਸਾਨ ਹੋ ਜਾਂਦਾ ਹੈ। ਫਾਈਬਰ ਦਾ ਸੇਵਨ ਤੁਹਾਡੀ ਪਾਚਨ ਕਿਰਿਆ ਨੂੰ ਸੁਧਾਰਨ ਦੇ ਵਿੱਚ ਮਦਦ ਕਰਦਾ ਹੈ। ਅੱਜ ਕੱਲ੍ਹ ਲੋਕ ਆਟਾ ਤੇ ਤੇਲ ਵਾਲਾ ਭੋਜਨ ਜ਼ਿਆਦਾ ਖਾਂਦੇ ਨੇ, ਜਿਹੜਾ ਪਾਚਨ ਤੰਤਰ ਨੂੰ ਖਰਾਬ ਕਰ ਸਕਦਾ ਹੈ। ਬਾਜਰੇ ਦੀ ਰੋਟੀ ਤੋਂ ਇਲਾਵਾ ਤੁਸੀਂ ਬਾਜਰੇ ਦੇ ਦਲੀਏ ਦਾ ਸੇਵਨ ਵੀ ਕਰ ਸਕਦੇ ਹੋ। ਤੁਸੀਂ ਬਾਜਰੇ ਦਾ ਦਲੀਆ ਫਾਈਬਰ ਨਾਲ ਭਰਪੂਰ ਸਬਜ਼ੀਆਂ ਦੇ ਨਾਲ ਮਿਲਾ ਕੇ ਬਣਾ ਸਕਦੇ ਹੋ। ਅਜਿਹਾ ਕਰਨ ਨਾਲ ਦਲੀਏ ਦਾ ਸਵਾਦ ਹੀ ਨਹੀਂ ਵਧੇਗਾ, ਸਗੋਂ ਇਸ ਦੇ ਨਾਲ ਤੁਹਾਨੂੰ ਦੋਹਰੇ ਫਾਇਦੇ ਵੀ ਮਿਲਣਗੇ। ਬਾਜਰੇ ਦਾ ਸੇਵਨ ਕਰਨ ਤੋਂ ਬਾਅਦ ਅੱਧੇ ਘੰਟੇ ਬਾਅਦ ਖੂਬ ਪਾਣੀ ਪੀਣਾ ਚਾਹੀਦਾ ਹੈ। ਇਸ ਦੇ ਨਾਲ ਇਸ ਨੂੰ ਆਸਾਨੀ ਨਾਲ ਪਚਣ 'ਚ ਮਦਦ ਮਿਲੇਗੀ। ਕਈ ਲੋਕ ਬਾਜਰੇ ਨੂੰ ਦੇਸੀ ਘਿਓ ਨਾਲ ਖਾਂਦੇ ਨੇ, ਪਰ ਇਸ ਤਰ੍ਹਾਂ ਦਾ ਸੇਵਨ ਕਰਨਾ ਨੁਕਸਾਨਦੇਹ ਸਾਬਤ ਹੋ ਸਕਦਾ ਹੈ। ਲੋਕ ਅਕਸਰ ਬਾਜਰੇ ਦੀ ਰੋਟੀ ਨੂੰ ਬਹੁਤ ਸਾਰਾ ਘਿਓ ਤੇ ਚਟਨੀ ਦੇ ਨਾਲ ਖਾਂਦੇ ਨੇ। ਇਸ ਦਾ ਸੇਵਨ ਇਸ ਤਰ੍ਹਾਂ ਕਰਨਾ ਠੀਕ ਨਹੀਂ ਮੰਨਿਆ ਜਾਂਦਾ। ਅਸਲ ਦੇ ਵਿੱਚ ਬਾਜਰਾ ਇੱਕ ਭਾਰੀ ਭੋਜਨ ਹੈ। ਇਸ ਦੇ ਲਈ ਇਸ ਦੇ ਵਿੱਚ ਜ਼ਿਆਦਾ ਮਾਤਰਾ 'ਚ ਘਿਓ ਮਿਲਾ ਕੇ ਖਾਣ ਦੇ ਨਾਲ ਇਹ ਜ਼ਿਆਦਾ ਭਾਰੀ ਹੋ ਜਾਂਦਾ ਹੈ। ਇਸੇ ਕਰਕੇ ਇਸ ਨੂੰ ਪਚਾਉਣ ਦੇ ਵਿੱਚ ਥੋੜਾ ਮੁਸ਼ਕਲ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਪੁਰਾਣੇ ਬਜ਼ੁਰਗ ਬਾਜਰੇ ਦੇ ਆਟੇ ਨੂੰ ਭਾਰੀ ਤਰਜੀਹ ਦਿੰਦੇ ਨੇ ਤੇ ਜਿਹੜੇ ਲੋਕ ਉਸ ਸਮੇਂ ਬਾਜਰੇ ਦੀ ਰੋਟੀ ਦਾ ਸੇਵਨ ਕਰਦੇ ਸੀ, ਅੱਜ ਵੀ ਉਹ ਬਾਜਰੇ ਦੀ ਰੋਟੀ ਖਾਣਾ ਹੀ ਪਸੰਦ ਕਰਦੇ ਨੇ।